ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਲਾਮ, ਆਦਾਬ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ। ਅੱਛਾ, ਸਭ ਤੋਂ ਪਹਿਲਾਂ ਆ ਇੱਕ ਵੀਡੀਓ ਵੇਖਿਓ ਤੇ ਫਿਰ ਸਾਨੂੰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਓਕੇ, ਮੈਂ ਵੀਡੀਓ ਪਲੇ ਕਰਨ ਲੱਗਾ।
ਦੇਖ ਦੇਖ ਜੀਵਾ ਗੁਰ ਕੇ ਚਰਨ ਧੋਏ ਧੋਏ ਪੀਵਾ, ਗੁਰ ਕਾ ਦਰਸ਼ਨ।
ਬਾਬਾ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਬੇਟਾ ਜੀ, ਠੀਕ ਠਾਕ?
ਹਾਂਜੀ, ਵਧੀਆ ਜੀ।
ਬਾਬਾ ਜੀ, ਮੈਂ ਬੇਨਤੀ ਕਰਨੀ ਚਾਹੁੰਦਾ ਵਾਂ।
ਹੁਕਮ ਕਰੋ ਪੁੱਤਰ ਜੀ।
ਬਾਬਾ ਜੀ, ਮੇਰਾ ਵੀ ਬਹੁਤ ਮਨ ਕਰਦਾ ਵਾ ਗੁਰੂ ਘਰ ਆਉਣ ਨੂੰ, ਗੁਰਬਾਣੀ ਪੜ੍ਹਨ ਨੂੰ ਤੇ ਕੀਰਤਨ ਸਿੱਖ ਕੇ ਕੀਰਤਨ ਕਰਨ ਨੂੰ, ਵਾਂਗੂ ਗੁਰੂ ਘਰ ਦੀ ਸੇਵਾ ਕਰਾਂ, ਮੇਰਾ ਬਹੁਤ ਦਿਲ ਕਰਦਾ।
ਠੀਕ ਹੈ ਜੀ ਪੁੱਤਰ ਜੀ, ਬਹੁਤ ਵਧੀਆ ਗੱਲ ਹੈ। ਗੁਰੂ ਘਰ ਆਉਣਾ ਚਾਹੀਦਾ ਹੈ ਸਾਨੂੰ, ਹਰੇਕ ਨੂੰ ਗੁਰੂ ਘਰ ਆਉਣਾ ਚਾਹੀਦਾ ਹੈ, ਗੁਰਬਾਣੀ ਪੜ੍ਹਨੀ ਚਾਹੀਦੀ ਹੈ, ਕੀਰਤਨ ਸਿੱਖ ਕੇ ਗੁਰੂ ਦਾ ਕੀਰਤਨ ਕਰਨਾ ਚਾਹੀਦਾ ਹੈ, ਸਤਿਗੁਰਾਂ ਦੇ ਚਰਨਾਂ ਵਿੱਚ ਰੋਜ਼ ਸੀਸ ਨਵਾਉਣਾ ਚਾਹੀਦਾ ਹੈ। ਬਹੁਤ ਵਧੀਆ ਗੱਲ ਬੇਟਾ ਜੀ, ਤੁਸੀਂ ਰੋਜ਼ ਆਇਆ ਕਰੋ।
ਚੰਗਾ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਮੇਰਾ ਵੀ ਬਹੁਤ ਮਨ ਕਰਦਾ ਵਾ ਗੁਰੂ ਘਰ ਆਉਣ ਨੂੰ, ਗੁਰਬਾਣੀ ਪੜ੍ਹਨ ਨੂੰ ਤੇ ਕੀਰਤਨ ਸਿੱਖ ਕੇ ਕੀਰਤਨ ਕਰਨ ਨੂੰ।
ਪਾਪਾ ਜੀ, ਮੇਰਾ ਦਿਲ ਕਰਦਾ ਮੈਂ ਵੱਡਾ ਹੋ ਕੇ ਬਹੁਤ ਪੜ੍ਹ ਲਿਖ ਕੇ ਇੱਕ ਵਧੀਆ ਵੱਡਾ ਜਿਹਾ ਡਾਕਟਰ ਬਣਾ।
ਹਾਂਜੀ, ਠੀਕ ਹੈ ਬੇਟਾ ਜੀ, ਜ਼ਰੂਰ ਪੜ੍ਹ ਲਿਖ ਕੇ ਵਧੀਆ ਡਾਕਟਰ ਬਣਨਾ ਚਾਹੀਦਾ। ਇਹ ਵੀ ਇੱਕ ਮਨੁੱਖਤਾ ਦੀ ਸੇਵਾ ਹੈ। ਬਾਕੀ ਆਪਾਂ ਗੁਰੂ ਘਰ ਨਹੀਂ ਛੱਡਣਾ, ਗੁਰੂ ਘਰ ਦੀ ਸੇਵਾ ਰੋਜ਼ ਕਰਨੀ ਹੈ। ਗੁਰੂ ਘਰ ਆ ਕੇ ਰੋਜ਼ ਮੱਥਾ ਟੇਕਣਾ ਆ, ਗੁਰੂ ਘਰ ਨੂੰ ਸੀਸ ਨਵਾਉਣਾ ਆ ਤੇ ਸਤਿਗੁਰਾਂ ਦੇ ਕੋਲੋਂ ਸਭ ਕੁਝ ਮਿਲਦਾ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ। ਸਤਿਗੁਰ ਤੇਰੀਆਂ ਸਾਰੀਆਂ ਮਨੋਕਾਮਨਾ ਪੂਰਨ ਕਰੇ ਬੇਟਾ। ਆਓ ਜੀ ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੁਣਾਓ ਪਰਿਵਾਰ ਰਾਜੀ ਤੁਸੀਂ?
ਬਸ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ। ਬਾਬਾ ਜੀ, ਮੈਂ ਇੱਕ ਬੇਨਤੀ ਕਰਨ ਆਇਆ ਕਿ ਤੁਸੀਂ ਆਪਣੇ ਬੱਚਿਆਂ ਨੂੰ, ਪਿੰਡ ਦੇ ਬੱਚਿਆਂ ਨੂੰ ਸ਼ਾਮ ਨੂੰ ਜਾਂ ਸਵੇਰ ਦਾ ਕੋਈ ਵੀ ਟਾਈਮ ਰੱਖ ਕੇ ਤੇ ਇਹਨਾਂ ਨੂੰ ਸੰਥਿਆ ਦੇ ਦਿਆ ਕਰੋ, ਗੁਰਬਾਣੀ ਦੀ ਗਾਇਨ ਕਰਨ ਦੀ, ਉਚਾਰਨ ਕਰਨ ਦੀ, ਕੋਈ ਕੀਰਤਨ ਦੀ ਕੋਈ ਸੰਥਿਆ ਨਾਲ ਦੇ ਦਿੱਤੀ।
ਹੁਕਮ ਕਰੋ ਜੀ।
ਨਾਲੇ ਆਪਣੇ ਬੱਚਿਆਂ ਨੂੰ ਵੀ ਤੁਸੀਂ ਦੱਸੋ, ਨਾਲ ਤੁਹਾਡੇ ਹੈਲਪ ਕਰਨਗੇ, ਨਾਲ ਗਾਂਹ ਪ੍ਰੋਗਰਾਮਾਂ ਦੇ ਵਿੱਚ ਗੁਰਬਾਣੀ ਪੜ੍ਹਿਆ ਕਰਨ, ਗਾਇਨ ਕਰਿਆ ਕਰਨ, ਕੀਰਤਨ ਕਰਿਆ ਕਰਨ, ਨਾਲ ਤੁਹਾਡਾ ਸਾਥ ਦੇਣਗੇ ਵੱਡੇ ਹੋ ਕੇ। ਨਾਲ ਫਿਰ ਤਾਂ ਚਲੋ ਚੰਗਾ ਲੱਗੂਗਾ, ਨਾਲ ਤੁਹਾਨੂੰ ਹੈਲਪ ਹੋਊਗੀ ਥੋੜ੍ਹੀ ਜਿਹੀ।
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਜ਼ਰੂਰ ਆਪਾਂ ਸ- ਸਾਰੇ ਬੱਚਿਆਂ ਨੂੰ ਕ- ਕਵਾਂਗੇ ਕਿ ਤੁਸੀਂ ਜ਼ਰੂਰ ਆਇਆ ਕਰੋ ਗੁਰੂ ਘਰ, ਗੁਰਬਾਣੀ ਪੜ੍ਹਿਆ ਕਰੋ, ਗੁਰਬਾਣੀ ਸਰਵਣ ਕਰਿਆ ਕਰੋ। ਤੇ ਇਹ ਆ ਕਿ ਚਲੋ ਤੁਹਾਡੇ ਬੱਚਿਆਂ ਨੂੰ ਵੀ ਆਪਾਂ ਦਿਆ ਕਰਾਂਗੇ ਨਾਲ ਸੰਥਿਆ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਰੱਖਣ।
ਨਹੀਂ ਚਲੋ ਵਧੀਆ ਵਾ, ਬਹੁਤ ਵਧੀਆ ਗੱਲ ਹੈ। ਨਾਲੇ ਅੱਜ ਕੱਲ੍ਹ ਬੱਚੇ ਕਿਹੜੇ ਗੁਰਦੁਆਰਾ ਸਾਹਿਬ ਤੇ ਆਉਂਦੇ ਨਹੀਂ ਬੱਚੇ, ਸਮਾਂ ਕੱਢ ਕੇ ਚਲੋ ਆਉਣਗੇ, ਥੋੜ੍ਹਾ ਚਾਅ ਬਣੂਗਾ, ਉਤਸ਼ਾਹ ਬਣੂਗਾ ਉਹਨਾਂ ਦੇ ਬੱਚਿਆਂ ਦੇ ਮਨ ਦੇ ਵਿੱਚ, ਚਲੋ ਚੰਗੇ ਰਸਤੇ ਪੈਣਗੇ।
ਹਾਂਜੀ ਹਾਂਜੀ,
ਚਲੋ ਬਹੁਤ ਵਧੀਆ, ਤੁਸੀਂ ਮਹਾਰਾਜ ਦੇ ਵਜ਼ੀਰ ਹੋ, ਮਹਾਰਾਜ ਦੀ ਕਿਰਪਾ ਕਰਨ ਸੱਚੇ ਪਾਤਸ਼ਾਹ ਤੇ ਸਾਰਿਆਂ ਤੇ ਇਸ ਮਤਲਬ ਸਰਬੱਤ ਦਾ ਭਲਾ ਕਰਨ ਜੀ।
ਚਲੋ।
ਆ ਗਿਆ ਪੁੱਤ? ਆ ਜਾ।
ਹਾਂਜੀ ਬਾਬਾ ਜੀ, ਆ ਗਿਆ ਮੈਂ।
ਕਿੱਥੋਂ ਆਇਆ ਪੁੱਤ?
ਹਾਂਜੀ, ਮੈਂ ਗੁਰਦੁਆਰਾ ਸਾਹਿਬ ਤੋਂ। ਭਾਜੀ, ਮੇਰਾ ਬਹੁਤ ਦਿਲ ਕਰਦਾ ਮੈਂ ਪਾਠ ਕਰਾਂ ਰੋਜ਼ ਸਵੇਰੇ ਸਵੇਰੇ, ਮੈਂ ਗੁਰਦੁਆਰੇ ਜਾਵਾਂ ਤੇ ਮੈਂ ਕੀਰਤਨ ਸਿੱਖ ਕੇ ਕੀਰਤਨ ਕਰਾਂ।
ਬਹੁਤ ਵਧੀਆ ਗੱਲ ਹੈ ਪੁੱਤਰ, ਗੁਰਦੁਆਰਾ ਸਾਹਿਬ ਜਾਣਾ ਚਾਹੀਦਾ ਵਾ। ਆਪਾਂ ਨੂੰ ਚਾਹੀਦਾ ਕਿ ਆਪਾਂ ਆਪਣਾ ਜੀਵਨ ਸ- ਸੁਧਾਰੀਏ, ਆਪਣੇ ਜੀਵਨ ਨੂੰ ਸਮਝੀਏ ਕਿ ਗੁਰੂ ਦੇ ਲੜ ਲੱਗਣਾ ਬੜੀ ਵਧੀਆ ਗੱਲ ਆ। ਗੁਰਬਾਣੀ ਗਾਇਨ ਕਰਨੀ ਚਾਹੀਦਾ ਸਾਨੂੰ, ਰੋਜ਼ ਗੁਰਬਾਣੀ ਦੀ ਗਾਇਨ ਕਰਨੀ ਚਾਹੀਦੀ ਹੈ, ਗੁਰਦੁਆਰਾ ਸਾਹਿਬ ਦਰਸ਼ਨ ਕਰਨੇ ਚਾਹੀਦੇ ਆ।
ਆਪਣੇ ਗੁਰੂ ਘਰ ਵਾਲੇ ਬਾਬਾ ਜੀ ਵਾਂਗੂ ਮੈਂ ਵੀ ਗ੍ਰੰਥੀ ਬਣਨਾ ਚਾਹੁੰਦਾ ਵਾਂ।
ਇਹ ਕੰਮ ਨਹੀਂ ਕਰਨਾ, ਗ੍ਰੰਥੀ ਨਹੀਂ ਬਣਨਾ, ਸਮਝ ਲੱਗੀ ਨਾ? ਤੂੰ ਪੰਜ ਪੰਜ ਹਜ਼ਾਰ ਤੇ ਕੰਮ ਕਰਨਾ ਵਾ, ਤੂੰ ਵੱਡਾ ਆਦਮੀ ਬਣਨਾ ਵਾ, ਤੂੰ ਬਿਜ਼ਨਸਮੈਨ ਬਣਨਾ ਵਾ, ਕੋਈ ਸਰਕਾਰੀ ਨੌਕਰੀ ਤੇ ਲੱਗਣਾ ਵਾ, ਸਮਝ ਲੱਗੀ? ਇਹ ਕੰਮ ਨਹੀਂ ਕਰਨਾ, ਪੰਜ ਪੰਜ ਹਜ਼ਾਰ ਤੇ ਆਪਾਂ ਨੌਕਰੀ ਨਹੀਂ ਕਰਨੀ, ਸਮਝ ਲੱਗੀ ਨਾ? ਉੱਦਾਂ ਦਰਸ਼ਨ ਕਰੋ ਮਹਾਰਾਜ ਦੇ ਜਾ ਕੇ, ਗੁਰਬਾਣੀ ਪੜ੍ਹੋ, ਰੋਜ਼ ਗੁਰਦੁਆਰਾ ਸਾਹਿਬ ਜਾਓ ਆਪਣੇ ਜੀਵਨ ਨੂੰ ਸਫਲ ਕਰਨ ਵਾਸਤੇ, ਪਰ ਆਪਾਂ ਗ੍ਰੰਥੀ ਨਹੀਂ ਬਣਨਾ, ਸਮਝ ਲੱਗੀ?
ਬਾਬਾ ਜੀ, ਤੁਸੀਂ ਕਹਿੰਦੇ ਜੇ ਆਪਾਂ ਵੱਡੇ ਬੰਦੇ ਬਣਨਾ ਵਾ, ਸਭ ਤੋਂ ਵੱਡੇ ਤੇ ਆਪਣੇ ਬਾਬਾ ਜੀ ਆ ਜਿਹੜੇ ਗੁਰੂ ਸਾਹਿਬ ਦੇ ਵਜ਼ੀਰ ਨੇ। ਨਾਲੇ ਤੁਸੀਂ ਹਰ ਵਾਰੀ ਕਹਿੰਦੇ ਆ ਪੜ੍ਹ ਲਿਖ ਕੇ ਵੱਡੀ ਬਿਜ਼ਨਸ ਕਰਨੀ ਆ, ਵੱਡੀ ਨੌਕਰੀ ਕਰਨੀ ਆ, ਪਰ ਜਿਹੜੇ ਮਹਾਰਾਜ ਜੀ ਦੇ ਵਜ਼ੀਰ ਨੇ, ਜਿਹੜੇ ਮਹਾਰਾਜ ਜੀ ਦੇ ਉਪਦੇਸ਼ ਲੈ ਕੇ ਹੁਕਮਨਾਮਾ ਸੁਣਾਉਂਦੇ ਨੇ, ਸਾਨੂੰ ਸਿੱਧੇ ਰਸਤੇ ਪਾਉਂਦੇ ਨੇ, ਸਾਨੂੰ ਗੁਰਬਾਣੀ ਸੁਣਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ। ਸਾਨੂੰ ਸਾਰੇ ਨਗਰ ਨੂੰ ਚਾਹੀਦਾ ਹੈ ਕਿ ਉਹਨਾਂ ਦੀ ਜ਼ਰੂਰਤਾਂ ਨੂੰ ਸਮਝੀਏ ਅਤੇ ਉਹਨਾਂ ਦੇ ਪਰਿਵਾਰ ਨੂੰ ਸਮਝੀਏ ਅਤੇ ਉਹਨਾਂ ਦਾ ਸਤਿਕਾਰ ਕਰੀਏ।
Storyblocks Audio.
ਹਾਂ ਪੁੱਤਰ, ਮੈਂ ਸਮਝ ਗਿਆ ਹੁਣ ਜੋ ਤੂੰ ਕਹਿਣਾ ਚਾਹੁੰਦਾ। ਆਪਾਂ ਨੂੰ ਚਾਹੀਦਾ ਹੈ ਗ੍ਰੰਥੀ ਸਿੰਘ ਦੀ ਜ਼ਰੂਰਤਾਂ ਨੂੰ ਸਮਝੀਏ, ਗ੍ਰੰਥੀ ਸਿੰਘ ਦੇ ਪਰਿਵਾਰ ਦੀਆਂ ਜ਼ਰੂਰਤਾਂ ਨੂੰ ਸਮਝੀਏ ਕਿ ਕਿਹੜੀ ਕਿਹੜੀ ਚੀਜ਼ ਚਾਹੀਦੀ ਹੈ ਉਹਨਾਂ ਨੂੰ, ਕੀ ਘਰ ਕੀ ਕੀ ਉਹਨਾਂ ਦੇ ਬੱਚੇ ਕਿੱਦਾਂ ਕਿਵੇਂ ਪੜ੍ਹਨਗੇ, ਕਿਵੇਂ ਉਹਨਾਂ ਨੂੰ ਸਿੱਖਿਆ ਮਿਲੇਗੀ। ਮੈਂ ਇਹ ਕਮੇਟੀ ਦੇ ਵਿੱਚ ਜ਼ਰੂਰ ਮਤਾ ਪਾਸ ਕਰੂੰਗਾ ਤੇ ਸਾਡੇ ਗ੍ਰੰਥੀ ਸਿੰਘ ਨੇ ਸਾਨੂੰ ਸਤਿਕਾਰ ਕਰਨਾ ਚਾਹੀਦਾ। ਮੈਂ ਸਾਰੇ ਗ੍ਰ- ਆਪਣੇ ਕਮੇਟੀ ਵਾਲਿਆਂ ਨੂੰ ਆਖੂੰਗਾ ਕਿ ਆਪਾਂ ਸਾਰਿਆਂ ਦਾ ਸਤਿਕਾਰ ਕਰੀਏ, ਆਪਣੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰੀਏ। ਹਾਂ ਪੁੱਤਰ, ਮੈਨੂੰ ਤੇਰੇ ਤੇ ਪ੍ਰਾਊਡ ਆ, ਤੂੰ ਇੰਨੀ ਚੰਗੀ ਸੋਚ ਦਾ ਮਾਲਕ ਏ, ਤੂੰ ਬੜਾ ਚੰਗਾ ਸੋਚਿਆ ਏ, ਪਰ ਮੇਰੀਆਂ ਅੱਖਾਂ ਖੁੱਲ ਗਈਆਂ ਪੁੱਤ। ਮਹਾਰਾਜ ਤੈਨੂੰ ਤਰੱਕੀ ਬਖਸ਼ੇ, ਤੈਨੂੰ ਚੜ੍ਹਦੀ ਕਲਾ ਕਰੇ।
ਓਕੇ ਜੀ, ਦੇਖੋ ਤੁਸੀਂ ਇਸ ਵੀਡੀਓ ਵੇਖੀ ਹੈ, ਦੱਸਿਓ ਮੈਨੂੰ ਕਿ ਤੁਹਾਨੂੰ ਇਹ ਮੈਸੇਜ ਕਿਵੇਂ ਲੱਗਿਆ, ਵੀਡੀਓ ਕਿਵੇਂ ਲੱਗੀ। ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਲਾਈਕ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।